ਲੋ ਜੀ, ਆਪਾਂ ਆ ਗਏ ਹਾਂ ਏਕਮ ਨੂੰ ਛੱਡਣ ਕੈਬ 'ਚ ਏਕਮ ਦੀ। ਏਕਮ, ਅੱਜ ਟੈਸਟ ਹੈ ਬੇਟਾ ਕੋਈ?
ਪੇਪਰ ਆ।
ਪੇਪਰ ਅੱਜ?
हाँ।
कौन सा पता है? यो मैथ का, वेरी गुड।
मैथ का।
मैथ का पेपर है। चलो, कितने बजे आ?
ਹੁਣੀ ਹੋਏਗਾ।
ਓਕੇ। ਹੈਲੋ, ਗੁੱਡ ਮਾਰਨਿੰਗ ਦੋਸਤੋ, ਆਪਾਂ ਬੈਠੇ ਹਾਂ ਜੀ ਚਾਚੇ ਕੋਲ। ਚਾਚਾ ਸਾਡਾ ਪੜੋਸੀ ਹੈ ਟੈਕਸੀ ਸਟੈਂਡ ਚਾਹ ਵਾਲਾ। ਉਰੇ ਲੈ ਰਹੇ ਹਾਂ ਚਾਹ ਦਾ ਚਸਕਾ with Ladi tour, Ladi with Ladi tour travel. ਇਧਰ ਹੈਰੀ ਵੀ ਬੈਠਾ, ਹੈਰੀ ਬ్రో। ਅਸੀਂ ਪੀ ਰਹੇ ਹਾਂ ਚਾਹ। ਚਾਚੇ ਨੇ ਚਾਹ ਬਣਾਤੀ ਵਧੀਆ, ਮਜ਼ਾ ਆ ਰਿਹਾ ਚਾਹ ਪੀਣ 'ਚ। ਇਹ ਤਾਂ ਬਾਈ ਮੈਨੂੰ ਹੋਰ ਚੱਕਰਾਂ ਪਾ ਦੇਦਾ।
ਦੋ ਦੇ ਦੇ।
ਨਹੀਂ ਜੋ ਪੈ
ਹੈ ਕਿੰਨਾ ਵਾਲੀ ਆ? ਹਾਂ, ਤਾਂ ਦੇ ਦੇ ਕਿੰਨਾ, ਠੀਕ ਹੈ। ਵਾਈਪਰ ਵਾਲੀ ਪੈਪ ਦੇ ਦੇ।
ਕੀ ਕਹਿ ਰਿਹਾ?
ਵਾਈਪਰ ਪੈਪ, ਆਪਾਂ ਨਿਊਜ਼ਲ ਪੈਪ ਗਏ, ਵਾਈਪਰ ਵਾਲੀ ਪੈਪ।
ਇਹ ਤਿੰਨ ਚਾਰ ਮੁੰਡੇ ਦੇ ਮੈਂ ਮਾਰੀ ਪਲਾਨ ਹੀ ਹੋਇਆ ਵੀ ਪਿੱਛੇ ਬੈਠਣਾ ਸਕੂਲ ਮਾ, ਕਲਾਸ ਮਾ
ਅੱਛਾ। ਅੱਛਾ।
ਪਿੱਛੇ ਬਾਜੇ ਕਰਦੇ ਬਈ।
ਹੈ ਆਪਣੇ ਪਾ ਹੈ ਨਹੀਂ ਹੈ ਭਾਈ।
ਇਹ ਤਾਂ ਗਲਤ ਗੱਲ ਹੈ ਯਾਰ।
ਨੋਜ਼ਲਾਂ ਦੇ ਦੇ, ਚੱਲ ਠੀਕ ਹੈ।
ਐਂ ਲੱਗ ਰਿਹਾ ਜਿੱਦਾਂ ਦਿੱਲੀ ਫਿਰ ਰਹੇ ਆ। ਇਹੀ ਹਾਲ ਹੁੰਦਾ ਦਿੱਲੀ ਦਾ, ਜੋ ਰਾਜਪੁਰੇ ਦਾ ਹਾਲ ਹੋਇਆ ਹੋਇਆ। ਰਸਤੇ ਇਹ ਡਿਵਾਈਡਰ ਜਿਹੜੇ ਰਸਤੇ ਬੰਦ ਕਰੇ ਨਾ, ਇਹਨਾਂ ਕਰਕੇ ਜ਼ਿਆਦਾ ਜਾਮ ਰਹਿਣ ਲੱਗਿਆ ਬਾਜ਼ਾਰ 'ਚ ਤਕਰੀਬਨ ਸਾਰੇ। ਇੱਕ ਗੱਲ ਤਾਂ ਪੱਕੀ ਆ, ਜਿਹਨੇ ਬੰਦੇ ਨੇ ਗੱਡੀ ਲੈਣੀ ਹੈ ਨਾ, ਬਾਹਰ ਮਿਸਤਰੀਆਂ ਗੱਲ ਯਾਰੀ ਲਾ ਕੇ ਰੱਖੇ ਹਨਾ।
ਹਾਂ ਜੀ। ਹਾਂ, ਇਹ ਤਾਂ ਹੈ।
ਮੈਂ ਨਵੀਂ ਗੱਡੀ ਲੈਣੀ, ਕਿਸ਼ਤਾਂ ਭਰੀ ਜੋ, ਬਾਹਰ ਵੈਸੇ ਹੀ ਮਾੜੇ ਮੋਟੇ ਪੈਸੇ ਲਾਈ ਜੋ, ਕਦੇ ਸੌ, ਕਦੇ ਪੰਜਾਹ, ਕਦੇ ਹਜ਼ਾਰ, ਹਨਾ।
ਹਾਂ ਯਾਰ, ਠੀਕ ਹੈ, ਠੀਕ ਹੈ ਜੀ, ਹਾਂ।
ਸੱਚੀ ਗੱਲ ਆ ਨਾ? ਇਸ ਕਰਕੇ ਆਪਣਾ ਵੀ ਗੇੜਾ ਮਿਸਤਰੀਆਂ ਮਾ ਲੱਗਦਾ ਰਾਹ ਮਾਰਦੇ ਵੀ ਰਹਿਣਾ ਚਾਹੀਦਾ, ਸੌ ਗੱਲਬਾਤ ਪਤਾ ਲੱਗਦੀ ਹੈ ਜੀ, ਗੱਲ ਨਹੀਂ ਹੈਗੀ। ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਦੀਵਾਨ ਦੀ ਚੱਲ ਰਹੀ ਹੈ ਤਿਆਰੀ ਜੀ। ਅੱਜ ਹੈ ਪਹਿਲਾ ਦੀਵਾਨ। ਲਾਈਟਿੰਗ ਵਗੈਰਾ ਸਭ ਚੀਜ਼ ਦਾ ਪ੍ਰਬੰਧ ਕਰਤੇ ਆ। ਹਾਂਜੀ, ਅੱਜ ਹੈ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਪਹਿਲਾ ਦੀਵਾਨ। ਪੰਦਰਾਂ, ਸੋਲਾਂ, ਸਤਾਰਾਂ ਨੂੰ ਤਿੰਨ ਦੀਵਾਨ ਨੇ ਜੀ, ਜ਼ਰੂਰ ਪਹੁੰਚੋ। ਗਰੀਬੀ ਤੇ ਲਾ ਲਓ ਚਾਹੇ ਅਮੀਰੀ ਤੇ ਲਾ ਲਓ। ਆਹ ਦੇਖੋ, ਰੜਕਾ ਕਾਹਦਾ ਬਣਾਇਆ ਵਾ? ਤਿੱਲੀਆਂ ਦਾ। ਇਹ ਕਾ ਬਣਾਇਆ ਵਾ, ਯੂਜ਼ ਕਰਨੀ ਵਾਲੀ ਆਈਟਮ। ਕਦੇ ਕਦੇ ਚੀਜ਼ ਮਿਲਦੀ ਹੈ ਦੇਖਣ ਨੂੰ ਅਲੱਗ, ਗਰੀਬੀ 'ਚ ਲਾ ਲਓ ਜਾਂ ਜਿੱਦਾਂ ਮਰਜ਼ੀ ਲਾ ਲਓ।
ਗੁੱਡ ਮਾਰਨਿੰਗ, ਅੱਜ ਦਿਨ ਹੈ ਜੀ ਮੰਗਲਵਾਰ ਤੇ ਆਪਾਂ ਆਏ ਹਾਂ ਸਵੇਰੇ ਸਵੇਰੇ ਆਪਣੇ ਘਰ ਦੀ ਛੱਤ ਉੱਤੇ। ਸਾਰੇ ਪਿੰਡ ਦਾ ਮਾਹੌਲ ਕਿਤੇ ਕਿਧਰੇ ਬੱਦਲ ਦਿਖ ਰਿਹਾ, ਕਿਤੇ ਕਿਧਰੇ ਧੁੱਪ ਹੋਈ ਹੋਈ ਹੈ। ਹੈਲੋ ਦੋਸਤੋ, ਮੈਂ ਤੁਹਾਡਾ ਮਿੱਤਰ ਪਿਆਰਾ Sohan Lal tour and travel. ਹੋਰ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਪਹੁੰਚ ਗਏ ਹਾਂ ਰਾਜਪੁਰੇ ਸ਼ਹਿਰ। ਰਾਜਪੁਰੇ ਸੀ ਆਪਾਂ ਨੂੰ ਇੱਕ ਜ਼ਰੂਰੀ ਕੰਮ, ਦੇਖਦੇ ਹਾਂ ਅੱਜ ਆਪਣਾ ਕੰਮ ਬਣਦਾ ਕਿ ਨਹੀਂ ਬਣਦਾ। ਇਹ ਹੈ ਜੀ ਆਪਣੇ ਸਟੈਂਡ ਤੇ ਟੈਂਪੂ ਟਰੈਵਲ, ਜੇ ਸਤਾਰਾਂ ਸੀਟਰ ਗੱਡੀ ਕਿਸੇ ਨੂੰ ਚਾਹੀਦੀ ਆ। ਸੇਠ ਜੀ ਨੇ ਹਰੀਸ਼ ਹਰੀਸ਼ ਸੇਠ ਜੀ, ਇੱਥੇ ਆਪਣਾ ਰਾਸ਼ਨ ਪਾਣੀ ਇੱਥੋਂ ਲੈ ਕੇ ਜਾਂਦੇ ਆ ਆਪਣੀ ਦੁਕਾਨ ਦਾ। ਅੱਸੀ ਨੰਬਰ ਕਰਿਆਨਾ ਸਟੋਰ, ਹਰੀਸ਼ ਸੇਠ ਜੀ। ਮੈਂ ਯੈਲੋ ਨਾਲ ਹੋ ਗਏ ਯੈਲੋ, ਇੱਧਰ ਚੌਲਾਂ ਦਾ ਕੱਟਾ ਵੀ ਯੈਲੋ ਤੇ ਆਪਣੀ ਟੀ ਸ਼ਰਟ ਵੀ ਯੈਲੋ। ਯੈਲੋ ਯੈਲੋ ਮੈਚ ਹੋ ਰਿਹਾ ਦੋਨਾਂ ਦਾ।
ਮਰਸੇਡੀ ਦੀ ਗਰਨੈਲ ਨਾਲ ਤੂੰ ਮੈਨੂੰ ਠੀਕ ਆਖਦੀ ਨੀ ਤੇਰੇ ਮੈਨੂੰ ਗੋਟ ਮੰਨਦੇ।
ਪਚਾਸ ਕਿਲੋ
क्या रेट? वाह, कितना पाना भाई?
ਪਚਾਸ ਕਿਲੋ
पचास किलो।
ਬਸ ਓਕੇ ਕਰ ਦੇ। ਨੂੰ ਦੇਖ ਕੇ ਲੱਗਣ ਲੱਗੀ ਆਪਾਂ ਨੂੰ ਠੰਡ, ਪਹਿਲਾਂ ਲੱਗ ਰਹੀ ਸੀ ਗਰਮੀ। ਫਰਿੱਜ ਖੋਲ੍ਹਿਆ ਦੁੱਧ ਕੱਢਣ ਵਾਸਤੇ ਤੇ ਅੱਗੇ ਦੇਖਿਆ ਸ਼ਿਮਲੇ ਵਾਲਾ ਹਾਲ ਬਣਿਆ ਹੋਇਆ। ਇਹ 'ਚ ਜਗ੍ਹਾ ਵੀ ਨਹੀਂ ਬਚੀ ਸਮਾਨ ਰੱਖਣ ਦੀ, ਇਹ ਤਾਂ ਫੁੱਲ। ਵਾਹ ਜੀ ਵਾਹ। ਤਾਂ ਹਾਂ ਦੋਸਤ, ਕਿਹੜੀ ਫਿਲਮ ਚੱਲ ਰਹੀ ਹੈ ਉਹ?
हाँ हाँ, ऐसा नहीं।
ਕੌਣ ਸੀ ਲਾ ਰੱਖੀ ਆ?
ये खजाने जा रही है चेन वाली।
ਕਿਹੜੀ?
चेन की है, चेन है चाइना की।
ਚੀਨ ਵਾਲੇ ਜੀ।
चाइना की और भारत की है, मैं दोनों ही मिक्स।
ਲਿਆਓ, ਪੈਕ ਕਰੋ ਸਮੋਸੇ, ਜਲਦੀ ਕਰੋ, ਤਿਆਰ ਹੋ ਗਈ ਭੱਠੀ ਇਧਰ। ਸਮੋਸੇ ਖਾਣ ਨੂੰ ਕਰ ਗਿਆ ਦਿਲ, ਆਪਾਂ ਆ ਗਏ ਚਾਚੇ ਲਿਖਮੀ ਜੀ ਕੋਲ। ਸਮੋਸੇ ਵੀ ਤਿਆਰ ਹੋ ਰਹੇ ਆ, ਗਰਮ ਗਰਮ ਖਾਵਾਂਗੇ ਆਪਾਂ। ਠੀਕ ਹੈ ਚਾਚਾ। ਇਹ ਪੇਟੀ ਮੈਂ ਤੇ ਇੱਕ ਅੱਧੀ ਬੋਤਲ ਪੱਕੀ ਵੱਢੇਗੇ ਚੂਹੇ।
ਹੁਣ ਸਵੇਰੇ ਬਰਫ ਲਿਆਣੀ ਹੋਆ, ਕਿੱਲੋ ਲਿਆਣੇ ਹੋਆ, ਨਿੰਬੂ ਲਿਆਣੇ ਹੋਆ, ਖਾਣ ਪਾਣ ਹੋਆ, ਉਹ ਫਿਰ ਸੌਦਾ ਸਾਡਾ ਸ਼ੁਰੂ ਆਂਦਾ ਨਹੀਂ ਹੈ।
ਹਾਂ ਆਓ, ਇਹ ਤਾਂ ਗੱਲ ਸਾਰੀ ਸੀ
ਪਾ ਦੇ ਸਮਾਨ।
ਹੈ। ਸਮਾਨ ਤਾਂ ਆ ਗਿਆ। ਕਿਆ ਪਾਵਾਂ? ਦੋਨੋਂ ਪਾਣੀ ਹੈ। ਕਿੰਨੀ ਪਾਈ ਆ?
ਪਾਈਆ ਪਾਈਆ ਪਾਣੇ ਦੋਨੋਂ,
ਪਾਈਆ ਪਾਈਆ ਦੋਨੋਂ।
ਆ ਅੱਧਾ ਕਿਲੋ ਪਾਣੇ ਦੋਨੋਂ। ਮੇਨ ਅੱਜ ਦੇ ਟਾਈਮ 'ਚ ਰਿਟਰਨ ਜ਼ਰੂਰੀ ਆ ਭਰਨੀ ਕਿਸੇ ਵੀ ਬੰਦੇ ਨੂੰ, ਜਾਂ ਨੋਰਮਲੀ ਬੰਦਾ ਕੋਈ ਕੋਈ ਛੋਟਾ ਮੋਟਾ ਬਿਜ਼ਨਸ ਕਰ ਰਿਹਾ ਨਾ, ਕੋਈ ਵੀ ਬੰਦਾ, ਉਹਨੂੰ ਰਿਟਰਨ ਜ਼ਰੂਰ ਭਰਨੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਅਦਰਵਾਈਜ਼ ਕੱਲ੍ਹ ਨੂੰ ਲੋਨ ਲੋਨ ਲੈਣਾ ਨਾ ਕੋਈ ਛੋਟਾ ਮੋਟਾ, ਛੋਟੇ ਮੋਟੇ 'ਚ ਰਿਟਰਨ ਬਹੁਤ ਕੰਮ ਕਰਦੀ ਹੈ। ਇਸ ਕਰਕੇ ਰਿਟਰਨ ਭਰਨੀ ਚਾਹੀਦੀ ਹੈ, ਰਿਟਰਨ ਜ਼ਰੂਰ ਭਰੋ। ਤਮੰਨਾ ਕਰ ਰਹੇ ਸੀਗੀ ਬਾਬਾ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਸੁਣਨ ਦੀ, ਤੇ ਆਪਾਂ ਰਾਤ ਦੇ ਸਵਾ ਦਸ ਹੋ ਗਏ, ਹੁਣ ਦੀਵਾਨ ਸੁਣਨ ਚੱਲੇ। ਜਿੰਨਾ ਵੀ ਹੋ ਸਕੇ ਘੰਟਾ ਅੱਧਾ ਘੰਟਾ ਸੁਣ ਕੇ ਜ਼ਰੂਰ ਆਉਣਾ।
ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਆਪਾਂ ਕਿੰਨੀ ਵਾਰ ਇਹ ਸੁਣਿਆ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਜਦੋਂ ਸਨ।
ਹਾਂਜੀ, ਆਪਾਂ ਆ ਗਏ ਦੀਵਾਨ ਸੁਣਨ ਬਾਬਾ ਢੱਡੀਆਂ ਵਾਲੇ ਦੇ, ਨਾਲ ਕਰਮਜੀਤ ਕਾਮਾ। ਆਪਾਂ ਕਰ ਰਹੇ ਹਾਂ ਵਲੌਗ ਖਤਮ। Okay, bye, good night.